ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਬੱਚਿਆਂ ਦੇ ਮਾਪੇ ਔਰ ਮੇਰੇ ਫੁੱਲਾਂ ਵਰਗੇ ਪਿਆਰੇ ਬੱਚੇ, ਸਾਡੀਆਂ ਧੀਆਂ, ਸਾਡੇ ਪੁੱਤ, ਇਸ ਨਗਰ ਦੇ ਸਰਪੰਚ ਬਲਦੇਵ ਰਾਜ ਜੀ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਜਿਹੜੇ ਮਾਧੋਪੁਰ ਤੋਂ ਜਿੱਤੇ ਨੇ ਸਾਹਿਬ ਸਿੰਘ ਸਾਬਾ ਜੀ, ਔਰ ਰਮੇਸ਼ ਕੁਮਾਰ ਐਡਵੋਕੇਟ, ਮੈਂ ਤੁਹਾਡੇ ਰੂਬਰੂ ਵੀ ਕਰਾਉਣਾ ਚਾਹੁੰਦਾ ਉਹਨਾਂ ਨੂੰ ਉੱਠ ਕੇ। ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਐਜੂਕੇਸ਼ਨ ਦਾ ਜ਼ਿੰਮਾ ਦਿੱਤਾ ਗਿਆ ਹੈ, ਸਾਡੇ ਜ਼ਿਲ੍ਹੇ ਦੇ ਇੰਚਾਰਜ ਨੇ। ਸਾਡੇ ਸਰਪੰਚ ਰਵੀ ਸਿੰਘ ਬੈਠੇ ਨੇ ਜਸਵਾਲੀ ਤੋਂ, ਡੀਓ ਮੈਡਮ ਕਮਲਜੀਤ ਕੌਰ ਜੀ, ਡੀਜੀ ਸਿੰਘ ਜੀ, ਇਸ ਸਕੂਲ ਦੀ ਹੈੱਡ ਮੈਡਮ ਅਨੂ ਸ਼ਰਮਾ, ਵੈਸੇ ਸਾਡੀ ਕੁੜੀ ਹੈ, ਔਰ ਇਹਨਾਂ ਦਾ ਪਰਿਵਾਰ ਬੜਾ ਸੂਝਵਾਨ ਸਿਆਣਾ। ਸੋ ਸਾਰੇ ਦਰਜਾ ਬਦਰਜਾ ਜਿੰਨੇ ਵੀ ਇੱਥੇ ਆਏ ਨੇ, ਤੁਹਾਡਾ ਸ਼ੁਕਰੀਆ, ਮੀਡੀਆ ਦੇ ਸਾਥੀਆਂ ਦਾ। ਔਰ ਮੈਂ ਪੜ੍ਹ ਰਿਹਾ ਸੀਗਾ, ਲਿਖਿਆ ਮੇਰਾ ਖਿਆਲ, ਜੇ ਕਰਨਾ ਪੂਰਾ ਖੁਆਬਾਂ ਨੂੰ, ਜੇ ਕਰਨਾ ਪੂਰਾ ਖੁਆਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਕਿਤਾਬ ਬਹੁਤ ਵੱਡੀ ਭੂਮਿਕਾ ਅਦਾ ਕਰਦੀ ਹੈ ਮਨੁੱਖ ਦੇ ਜੀਵਨ 'ਚ। ਤੇ ਕਿਤਾਬ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਨਾਲ ਜੋੜਨਾ ਹੁੰਦਾ ਅਕਸਰ ਕਿ ਜਿਸ ਘਰ ਦੇ ਵਿੱਚ ਕਿਤਾਬ ਤੇ ਧੀ ਹੈ, ਉਹ ਘਰ ਬਹੁਤ ਡਿਸਪਲਿਨ ਵਾਲਾ ਹੁੰਦਾ, ਬਹੁਤ ਭਾਗਾਂ ਵਾਲਾ ਹੁੰਦਾ ਜਿੱਥੇ ਧੀਆਂ ਤੇ ਕਿਤਾਬਾਂ ਹੋਣ ਜਿਹਨਾਂ ਘਰਾਂ 'ਚ। ਸੋ ਪੰਜਾਬ, ਮੈਨੂੰ ਕੇਰਲਾ ਜਾਣ ਦਾ ਮੌਕਾ ਮਿਲਿਆ, ਕੇਰਲਾ ਸੂਬੇ 'ਚ। ਕੇਰਲਾ ਸੂਬੇ ਦੇ ਅੰਦਰ, ਵੈਸੇ ਕੇਰਲਾ ਹਿੰਦੁਸਤਾਨ ਦੇ ਟਾਪ ਦੇ ਸੂਬਿਆਂ 'ਚੋਂ ਹੈ ਜਿਹੜਾ ਐਜੂਕੇਸ਼ਨ ਦੇ ਪੱਖ ਤੋਂ ਨੰਬਰ ਇੱਕ ਤੇ ਹੈ। ਲਾੜੀ ਬਾਬਿਆਂ ਦੇ ਸਰਪੰਚ ਵੀ ਆਏ ਨੇ, ਮੈਂ ਸੰਮਤੀ ਮੈਂਬਰ ਵੀ ਨੇ ਉਹਨਾਂ ਦਾ ਵੀ ਜੀ ਆਇਆ। ਤੋ ਕੇਰਲਾ ਕੇਰਲਾ ਕਿਉਂ ਸਭ ਤੋਂ ਅੱਗੇ ਆ ਪੜ੍ਹਾਈ ਦੇ ਮਾਮਲੇ 'ਚ? ਕਿਉਂਕਿ ਕੇਰਲਾ ਦੇ ਹਰੇਕ ਘਰ 'ਚ ਤੁਹਾਨੂੰ ਲਾਇਬ੍ਰੇਰੀ ਮਿਲੇਗੀ, ਭਾਵੇਂ ਛੋਟੀ ਕਿਉਂ ਨਾ ਹੋਵੇ, ਦਸ ਕਿਤਾਬਾਂ ਦੀ, ਵੀਹ ਕਿਤਾਬਾਂ ਦੀ। ਉਹਨਾਂ ਦੀ ਇਹ ਖੂਬੀ ਆ ਕਿ ਉੱਥੇ ਲਾਇਬ੍ਰੇਰੀ ਹਰ ਪਰਿਵਾਰ 'ਚ ਤੁਹਾਨੂੰ ਮਿਲੇਗੀ।
ਔਰ ਕਮਾਲ ਦੀ ਗੱਲ ਇਹ ਆ ਕਿ ਤੁਹਾਡੀ ਸਰਕਾਰ ਨੇ ਦੋ ਹਜ਼ਾਰ ਬਾਈ ਤੋਂ ਜਦੋਂ ਦਾ ਪੰਜਾਬ ਦਾ ਐਜੂਕੇਸ਼ਨ ਸਿਸਟਮ ਸੁਧਾਰਨ ਲਈ ਕੰਮ ਸ਼ੁਰੂ ਕੀਤਾ, ਜਿਹੜਾ ਪੰਜਾਬ ਮੇਰੇ ਖਿਆਲ ਅਠਾਰਾਂ ਉੱਨੀਵੇਂ ਨੰਬਰ ਤੇ ਸੀਗਾ ਦੇਸ਼ ਦੇ ਅੰਦਰ, ਤੇ ਅੱਜ ਮੈਨੂੰ ਖੁਸ਼ੀ ਹੈ ਕਿ ਤੁਹਾਡਾ ਪੰਜਾਬ, ਤੁਹਾਡੇ ਸਕੂਲ ਜਿੱਥੇ ਤੁਹਾਡੇ ਸਾਡੇ ਬੱਚੇ ਪੜ੍ਹਦੇ ਆ, ਇਹਨੂੰ ਭਾਰਤ ਦੀ ਸਰਕਾਰ ਨੇ ਨੰਬਰ ਇੱਕ ਦਾ ਦਰਜਾ ਦਿੱਤਾ ਪੰਜਾਬ ਨੂੰ ਐਜੂਕੇਸ਼ਨ ਦੇ ਪੱਖ ਤੋਂ। ਵੀ ਪੰਜਾਬ ਨੇ ਇੱਕ ਐਸਾ ਸੜਪਾ ਮਾਰਿਆ ਕਿ ਸੋਲ੍ਹਵੇਂ ਅਠਾਰ੍ਹਵੇਂ ਨੰਬਰ ਤੋਂ ਪਹਿਲੇ ਨੰਬਰ ਤੇ ਆਇਆ। ਇਹ ਪੰਜਾਬ ਦੀ ਮਿੱਟੀ 'ਚ ਬਰਕਤ ਹੈ। ਪੰਜਾਬ ਦੇ ਲੋਕ ਜਦੋਂ ਕੋਈ ਗੱਲ ਨੂੰ ਠਾਣ ਲੈਂਦੇ ਆ ਕਿ ਇਹ ਕੰਮ ਅਸੀਂ ਕਰਨਾ, ਇਹ ਕੰਮ ਸਾਡੇ ਜਦੋਂ ਮਨ 'ਚ ਆ ਜਾਂਦਾ ਪੰਜਾਬੀਆਂ ਦੇ, ਤਾਂ ਫਿਰ ਪੰਜਾਬੀ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਜਾਂਦੇ ਆ ਜ਼ਿੰਦਗੀ ਦੇ ਅੰਦਰ। ਇਹਦੀਆਂ ਬੜੀਆਂ ਉਦਾਹਰਨਾਂ। ਅੰਗਰੇਜ਼ਾਂ ਦੇ ਖਿਲਾਫ ਜੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਉਹ ਇਸ ਮਿੱਟੀ ਦੇ ਜੰਮਪਲ ਲੋਕਾਂ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤੀਆਂ। ਕੋਈ ਨੇੜੇ ਤੇੜੇ ਵੀ ਨਹੀਂ ਆ ਸਾਡੇ। ਥੋੜ੍ਹਾ ਜਿਹਾ ਬਾਅਦ 'ਚ ਜਾ ਕੇ ਬੰਗਾਲ ਸਾਡੇ ਨਾਲ ਜੁੜਿਆ, ਲੇਕਿਨ ਪੰਜਾਬ ਟੌਪ ਤੇ ਆ। ਅੱਜ ਵੀ ਦੇਸ਼ ਦੀਆਂ ਸਰਹੱਦਾਂ ਤੇ ਸਾਡੇ ਮੁੰਡੇ ਸੈਨਿਕਾਂ ਦੇ ਰੂਪ 'ਚ, ਅਰਧ ਸੈਨਿਕ ਬਲਾਂ ਦੇ ਰੂਪ 'ਚ ਐਂ ਡਟ ਕੇ ਮਾਈਨਸ ਟੈਂਪਰੇਚਰ ਦੇ ਅੰਦਰ ਵੀ ਦੁਸ਼ਮਣ ਦੇ ਦੰਦ ਖੱਟੇ ਕਰਦੇ ਆ। ਇਹ ਪੰਜਾਬ ਦੀ ਮਿੱਟੀ 'ਚ ਗੁਣ ਹੈ ਕਿ ਜਦੋਂ ਵੀ ਕਦੀ ਪੰਜਾਬ ਨੇ ਕੋਈ ਚੈਲੰਜ ਲਿਆ, ਪੰਜਾਬ ਨੇ ਉਹ ਚੈਲੰਜ ਨੂੰ ਨਾ ਇਕੱਲਾ ਕਬੂਲਿਆ ਬਲਕਿ ਉਹ ਸਿੱਟੇ ਵੀ ਕੱਢੇ ਆ। ਸੋ ਪੰਜਾਬ ਨੰਬਰ ਇੱਕ ਤੇ ਆਇਆ। ਇਹ ਸਕੂਲ ਕੋਈ ਕਮਰੇ ਨਹੀਂ ਹੈ ਵੀ ਇਹ ਕਮਰੇ ਨੇ, ਚਾਰ ਦੀਵਾਰੀ ਇੱਟਾਂ ਲੱਗੀਆਂ। ਇਹਨਾਂ ਸਕੂਲਾਂ ਦੇ ਅੰਦਰ ਪੜ੍ਹ ਰਹੇ ਬੱਚਿਆਂ ਦੀ ਜ਼ਿੰਦਗੀ ਨੂੰ ਪਰ ਲੱਗਣੇ ਆ। ਇਹਨਾਂ ਨੇ ਅੰਬਰਾਂ ਦੇ ਉਡਾਰੀਆਂ ਮਾਰਨੀਆਂ। ਇਹ ਬਹੁਤ ਮਹੱਤਵਪੂਰਨ ਜਗ੍ਹਾ ਹੈ ਸਕੂਲ। ਇਹ ਬਹੁਤ ਭਾਗਾਂ ਭਰਾ ਵਿਹੜਾ। ਹੁਣ ਤਾਂ ਸਮਾਂ ਮਾਂ ਪਿਓ ਵੀ ਚੇਤਨ ਹੋ ਗਏ, ਮਾਂ ਪਿਓ ਵੀ ਥੋੜ੍ਹੇ ਅਵੇਅਰ ਹੋ ਗਏ ਆ, ਲੇਕਿਨ ਬਹੁਤ ਸਾਰੇ ਕਰੋੜਾਂ ਲੋਕ ਨੇ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੂੰ ਇਹਨਾਂ ਭਾਗਾਂ ਭਰੇ ਵਿਹੜਿਆਂ ਚ ਆਉਣ ਦਾ ਬੱਚਿਆਂ ਨੂੰ ਮੌਕਾ ਨਹੀਂ ਮਿਲਿਆ। ਜੇ ਆਏ ਕੋਈ ਕੋਈ ਪੰਜਵੀਂ ਚੋਂ ਚਲਾ ਗਿਆ, ਕੋਈ ਅੱਠਵੀਂ ਚੋਂ ਚਲਾ ਗਿਆ, ਕੋਈ ਦਸਵੀਂ ਚੋਂ ਚਲਾ ਗਿਆ।
ਔਰ ਉਹ ਪੜ੍ਹਨਾ ਚਾਹੁੰਦੇ ਹੋਣ, ਪਰ ਘਰ ਦੀ ਤੰਗੀ ਗਰੀਬੀ ਕਰਕੇ ਕਈ ਵਾਰੀ ਉਹ ਪਿੱਛੇ ਰਹਿ ਗਏ। ਲੇਕਿਨ ਪੰਜਾਬ ਸਰਕਾਰ ਨੇ, ਮੈਂ ਬੱਚਿਆਂ ਦੇ ਹੱਥਾਂ 'ਚ ਦੇਖ ਰਿਹਾ ਸੀਗਾ, ਸਲੋਗਨ ਲਿਖੇ ਆ, ਕੋਈ ਫੀਸ ਨਹੀਂ ਇਹਨਾਂ ਸਕੂਲਾਂ ਦੇ ਅੰਦਰ ਦਾਖਲੇ ਦੀ, ਕੋਈ ਡੋਨੇਸ਼ਨਾਂ ਨਹੀਂ। ਔਰ ਸਾਡੇ ਕੋਲ ਕੁਆਲੀਫਾਈਡ ਡਾਕਟਰ ਨੇ, ਸੌਰੀ ਟੀਚਰ ਨੇ। ਆ ਜਿਹੜੇ ਟਾਈਆਂ ਵਾਲੇ ਸਕੂਲ ਨੇ ਪ੍ਰਾਈਵੇਟ, ਕਈ ਵਾਰੀ ਘਰਾਂ 'ਚ ਖਾਸ ਕਰਕੇ ਸਾਡੀਆਂ ਭੈਣਾਂ ਜ਼ਿਆਦਾ ਦਬਾਅ ਪਾਉਂਦੀਆਂ ਬੰਦਿਆਂ ਦੇ ਵੀ ਨਹੀਂ, ਟਾਈ ਵਾਲੇ ਸਕੂਲ ਬੱਚੇ ਨੂੰ ਭੇਜਣਾ। ਉਹਨਾਂ ਦੀ ਭਾਵਨਾ ਨਹੀਂ ਮਾੜੀ ਹੁੰਦੀ, ਮਾਂ ਤਾਂ ਮਾਂ ਹੀ ਹੈ, ਮਾਂ ਚੰਗਾ ਹੀ ਸੋਚਦੀ ਆਪਣੇ ਬੱਚੇ ਬਾਰੇ। ਪਰ ਇਹ ਸਮਝਣ ਦੀ ਲੋੜ ਹੈ ਕਿ ਇਹ ਸਕੂਲ ਜਿੱਥੇ ਕੁਆਲੀਫਾਈਡ ਟੀਚਰ ਨੇ, ਕਿਸੇ ਨੇ ਐਮ ਐਡ ਕੀਤੀ ਹੈ, ਬੀ ਐਡ ਕੀਤੀ ਹੈ, ਈ ਟੀ ਟੀ ਕੀਤੀ ਹੈ, ਟੀਚਰ ਦੀ ਬਕਾਇਦਾ ਟ੍ਰੇਨਿੰਗ ਪਾਸ ਕੀਤੀ ਹੈ। ਔਰ ਸਾਡੇ ਟੀਚਰਾਂ ਨੂੰ ਹੁਣ ਅਧਿਆਪਕਾਂ ਨੂੰ ਹੌਸਲਾ ਮਿਲਿਆ ਵੀ ਕੋਈ ਸਰਕਾਰ ਆ ਜਿਹੜੀ ਸਾਡੀ ਪਿੱਠ ਤੇ ਖੜੋ ਗਈ ਆ ਕੇ। ਤੇ ਪਹਿਲੀ ਸਰਕਾਰ ਹੈ ਮੇ ਵੀ ਪੰਜਾਬ ਦੇ ਇਤਿਹਾਸ 'ਚ ਮੈਡਮ, ਜਿਨ੍ਹਾਂ ਨੇ ਆਪਣੇ ਟੀਚਰਾਂ ਨੂੰ ਕਿਹਾ ਵੀ ਬਾਹਰਲੇ ਮੁਲਕਾਂ 'ਚ ਜਾਓ, ਅਸੀਂ ਉਹ ਤੋਂ ਸਿੱਖ ਕੇ ਆਈਏ। ਤੇ ਸਰਕਾਰੀ ਖਰਚੇ 'ਤੇ ਸਾਡੇ ਬਹੁਤ ਸਾਰੇ ਪ੍ਰਿੰਸੀਪਲ, ਅਧਿਆਪਕ ਫਿਨਲੈਂਡ, ਸਿੰਗਾਪੁਰ ਦੇ ਅੰਦਰ ਗਏ। ਅਜੀਤ ਸਿੰਘ ਜਾ ਕੇ ਆਏ ਨੇ, ਮੈਂ ਇਹਨਾਂ ਨੇ ਮੈਨੂੰ ਦੱਸਿਆ ਉੱਥੋਂ ਦਾ ਸਿਸਟਮ। Not only ਬਾਹਰਲੇ ਮੁਲਕਾਂ ਦੇ ਅੰਦਰ, ਬਲਕਿ ਜਿਹੜੇ ਭਾਰਤ ਦੇ ਵਿੱਚ ਵੀ ਅਕੈਡਮਿਕ ਆਊਟਲੁੱਕ ਵਾਲੇ ਵੱਡੇ ਵੱਡੇ ਇੰਸਟੀਚਿਊਟ ਨੇ, ਉੱਥੇ ਵੀ ਸਾਡੇ ਅਧਿਆਪਕ ਔਰ ਬੱਚੇ ਗਏ ਆ। ਆ ਤੰਗੋ ਸਾਹ ਸਕੂਲ ਦੇ ਦੋ ਬੱਚੇ ਮੇਰੇ ਖਿਆਲ ਉਹ ਜਾ ਕੇ ਆਏ ਸੀਗੇ, ਉਹ ਦੋਨੋਂ ਟਾਪਰ ਆਏ। ਤੇ ਉੱਨੀ ਸੌ ਅੱਸੀ ਪਚਾਸੀ ਤੱਕ, ਮੈਂ ਮਾਪਿਆਂ ਨੂੰ ਕਹਿਣ ਲੱਗਾ, ਜੇ ਬੱਚੇ ਵੀ ਮੇਰੀ ਗੱਲ ਸਮਝਦੇ ਹੋਣ, ਉੱਨੀ ਸੌ ਪਚਾਸੀ ਤੱਕ ਜਿਹੜੇ I S I P S ਅਫਸਰ ਬਣਦੇ ਸੀ, ਡਾਕਟਰ ਬਣਦੇ ਸੀ, ਉਹ ਇਹਨਾਂ ਸਕੂਲਾਂ 'ਚ ਪੜ੍ਹ ਕੇ ਬੱਚੇ ਜਿਹੜੇ ਗਏ ਉਹ ਬਣੇ। ਜਿਹਨੇ ਮੈਂ ਪੋਟਿਆਂ ਦੇ ਡਾਕਟਰ ਗਿਣ ਲਓ ਸਾਰੇ। ਮੈਨੂੰ ਇੱਕ ਬੱਚਿਆਂ ਦੇ ਡਾਕਟਰ ਨੇ ਭਾਰਤ ਭੂਸ਼ਣ ਸੁਜਾਨਪੁਰ, ਮੈਂ ਇੱਕ ਵਾਰੀ ਬੈਠਣ ਦਾ ਮੌਕਾ ਮਿਲਿਆ ਤੇ ਮੈਨੂੰ ਉਹਨਾਂ ਨੇ, ਮੈਂ ਗੱਲਾਂ ਛੇੜਤੀਆਂ, ਮੈਨੂੰ ਉਹ ਕਹਿਣ ਲੱਗੇ, ਭਾਜੀ ਮੈਂ ਵੀ ਸਰਕਾਰੀ ਸਕੂਲ ਦਾ ਪੜ੍ਹਿਆ, ਮੈਂ ਬੋਰੀ ਲੈ ਕੇ ਜਾਂਦਾ ਹੁੰਦਾ ਸੀ ਘਰੋਂ। ਉਹ ਬੇਸਿਕਲੀ ਨੋਟ ਜੈਮਲ ਸਿੰਘ ਦੇ ਰਹਿਣ ਵਾਲੇ ਨੇ। ਇਹਨਾਂ ਸਕੂਲਾਂ ਵਾਲੇ ਪਾਸੇ ਸਰਕਾਰ ਨੇ ਆਪਣੀ ਅੱਖ ਮੋੜ ਦਿੱਤੀ, ਕੋਈ ਨਹੀਂ ਯਾਰ, ਇੱਥੇ ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਨੇ ਪੜ੍ਹਨਾ, ਕੋਈ ਗੱਲ ਨਹੀਂ, ਨਾ ਵੀ ਪੜ੍ਹਨਗੇ ਇਹਨਾਂ ਦਾ ਕੰਮ ਹੈਗਾ ਹੀ ਹੈ, ਤੈਅ ਕੀਤਾ ਹੀ ਹੈ। ਲੇਕਿਨ ਪੰਜਾਬ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮੈਂ ਕਹਿਣਾ ਚਾਹੁੰਦਾ ਖਾਸ ਕਰਕੇ, ਔਰ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜਾ ਨੇ ਦਿੱਲੀ 'ਚ ਚਾਰ ਚੰਨ ਲਾਏ ਆ ਐਜੂਕੇਸ਼ਨ ਨੂੰ, ਮਹਿੰਗੇ ਟਿਊਟਰ ਹਾਇਰ ਕੀਤੇ ਪੰਜਾਬ ਸਰਕਾਰ ਨੇ ਸਕੂਲਾਂ ਦੇ ਬੱਚਿਆਂ ਨੂੰ ਆਨਲਾਈਨ ਪੜ੍ਹਾਈ, ਕਿਉਂਕਿ ਬੱਚੇ ਬਹੁਤੇ ਉਹ ਨਹੀਂ ਲੈ ਸਕਦੇ, ਲੈਪਟਾਪ ਨਹੀਂ ਲੈ ਸਕਦੇ, ਟਿਊਸ਼ਨ ਨਹੀਂ ਲੈ ਸਕਦੇ, ਕੋਚਿੰਗ ਨਹੀਂ ਲੈ ਸਕਦੇ ਆਮ ਘਰਾਂ ਦੇ ਬੱਚੇ।
ਉਹ ਜਿਹੜੇ ਟਿਊਟਰ ਹਾਇਰ ਕੀਤੇ ਮਹਿੰਗੇ ਤੋਂ ਮਹਿੰਗੇ, ਤੁਹਾਨੂੰ ਪਤਾ ਹੋਣਾ, ਤੁਸੀਂ ਸਾਰੇ ਬੈਠੇ ਹੋ ਫੈਕਲਟੀ ਵਾਲੇ। ਤੇ ਜਦੋਂ ਬੱਚਿਆਂ ਨੂੰ ਟ੍ਰੇਨਿੰਗ ਮਿਲੀ, ਬੱਚਿਆਂ ਨੂੰ ਅਗਵਾਈ ਮਿਲੀ, ਤੇ ਉਹਦਾ ਸਿੱਟਾ ਇਹ ਨਿਕਲਿਆ ਕਿ ਦੁਬਾਰਾ ਸਰਕਾਰੀ ਸਕੂਲਾਂ ਦੇ ਬੱਚੇ ਨੀਟ ਦਾ ਟੈਸਟ ਕਲੀਅਰ ਕਰਨ 'ਚ ਸਫਲ ਹੋਏ ਆ। ਅੱਠ ਸੌ ਸਤਵੰਜਾ ਬੱਚੇ ਆ ਪੰਜਾਬ 'ਚ, ਅੱਠ ਸੌ ਸਤਵੰਜਾ ਬੱਚੇ ਆ ਜਿਨ੍ਹਾਂ ਨੇ ਨੀਟ ਦਾ ਟੈਸਟ ਕਲੀਅਰ ਕੀਤਾ। ਮਾਪਿਓ, ਨੀਟ ਦਾ ਮਤਲਬ ਤੁਸੀਂ ਜਾਣਦੇ ਹੋ ਵੀ ਡਾਕਟਰ ਬਣਨਾ ਉਹਨਾਂ ਬੱਚਿਆਂ ਨੇ। ਟੈਸਟ ਕਲੀਅਰ ਕਰਕੇ ਡਾਕਟਰ ਬਣ ਗਏ, ਸਰਕਾਰੀ ਸੀਟ ਮਿਲ ਜਾਣੀ ਹੈ। ਤਿੰਨ ਬੱਚੇ ਸਾਡੇ ਇਲਾਕੇ ਦੇ, ਇੱਕ ਕੁੜੀ ਹੈ ਸਾਡੀ ਕਾਮਨੀ ਸ਼ਰਮਾ, ਉਹਦਾ ਬਾਪ ਆਟੋ ਚਲਾਉਂਦਾ ਹੈ ਬਧਾਣੀ ਸਕੂਲ ਤੋਂ, ਉਹ ਉਹਨੇ ਨੀਟ ਦਾ ਟੈਸਟ ਕਲੀਅਰ ਕੀਤਾ। ਇੱਕ ਬੱਚਾ ਨਰੋੜ ਜੈਮਲ ਸਿੰਘ ਦਾ, ਉਹਦਾ ਬਾਪ।